ਬਦਲ ਕੇ ਦੇਖੋ। ਲੈ ਇੱਕ ਤਾਰ ਤੂੰ ਲਾ, ਇੱਕ ਮੈਂ ਲਾਉਣਾ। ਲੈ ਬਦਲਵਾ ਕੇ ਦੇਖ।
ਓਕੇ, ਕੀ ਪਤਾ ਕਰੰਟ ਆ ਗਿਆ।
ਓਏ, ਤੇਰੇ ਤੇ ਕਾਰਵਾਈ ਪੈ ਜਾਣੀ ਆ, ਤੂੰ ਆਹ ਕਰ ਲਾ।
ਹਾਂ, ਪਹਿਲਾਂ ਇੱਧਰ ਫੋਨ ਆ ਗਿਆ ਇੱਕ ਧਮਕੀ ਦਾ ਭੈਣ ਚੋ।
ਠੀਕ ਆ।
ਕਿਹਦਾ ਓਏ?
ਨਾ ਨਾ ਨਾ, ਤਾਂ ਮੰਡੀ ਬੜਾ
ਉਹਦਾ ਮਨਦੀਪ ਦਾ।
ਚੱਲ ਇੱਕ ਹੁਣ ਇੱਧਰ ਲਾ ਕੇ ਦੇਖ, ਸਾਰੀਆਂ ਬਦਲ ਬਦਲ ਕੇ ਦੇਖ ਨਾ।
ਨਾਮ ਨਹੀਂ ਲੈਣਾ ਵਿੱਚ।
ਬੜਾ ਹਿਸਾਬ
ਆਹ ਦੇਖ ਲਓ, ਇਹਨਾਂ ਤੋਂ ਵਾਇਰਿੰਗ ਨਹੀਂ ਹੁੰਦੀ ਪਈ ਇਹਦੀ।
ਬੜਾ। ਇਹਨੂੰ ਲਾ ਕੇ ਦੇਖ ਲਓ ਕਰੰਟ।
ਦੋਵੇਂ ਇਕੱਠੀ ਹੋਣਾ ਲਾ ਦੀ। ਮੈਂ ਲਾਈਟਾਂ ਹੋਰ
ਟਿਊਬਾਂ ਟਿਊਬਾਂ ਖਰਾਬ ਆ ਯਾਰ।
ਟੂਬਾ ਖਰਾਬ ਨਹੀਂ ਯਾਰ, ਮੰਨ ਲਓ ਮੇਰੀ ਗੱਲ ਨਹੀਂ। ਲੈ ਫੜ ਆ ਵੀ ਲੈ ਜਾ।
ਮੈਂ ਤੂੰ ਕੋ
ਕਿੱਥੋਂ ਲਿਆਏਗਾ ਟੂਬਾ?
ਪਤੜਾ ਤੋਂ।
ਅੱਛਾ।
ਯਾਰ ਆਹ ਦੇਖ ਲਓ ਫਿਰ, ਆਹ ਲਾਈਟ ਖੋਲ ਕੇ
ਹਰਦੇ ਤੋਂ ਲੈ ਲਾਂਗੇ।
ਹੋਰ ਕੀ ਹੈ?
ਇਹਨਾਂ ਦੀ ਚਲਾ ਕੇ ਦੇਖ ਲਈਏ।
ਕਰੰਟ ਵੀ ਹੈਗਾ ਕਿ ਨਹੀਂ ਇਹਨਾਂ 'ਚ?
ਆਹ ਤਾਂ ਚੱਲਦੀਆਂ ਨੇ,
ਚੱਲ ਚੱਲਣ ਨਹੀਂ ਆ,
ਚੱਲਦੀਆਂ ਇਹ।
ਮੈਂ ਇੱਥੇ ਕਰੰਟ ਆ ਉਹ ਦੇਖੀ ਮੈਂ ਚੰਗਿਆੜਾ।
ਪੂਰੇ ਮੁਆਦਾ ਫੜਾ ਕੇ
ਗਰੰਟੀ ਚਾਹੇ ਹਜੇ।
ਇਹ ਭੈਣ ਦੇ ਦੋਵੇਂ ਬੈਟਰੀਆਂ ਪਰਸੋਂ ਤੇ ਨਵੀਆਂ ਲਿਆਂਦੀਆਂ ਨੇ, ਠੀਕ ਆ।
ਚੈਸਟ ਚੈੱਕ ਕਰਨਾ ਵਧੀਆ ਸਗੋਂ ਕਿਧਰੇ ਬੈ- ਠੀਕ ਆ, ਉਹਦੀਆਂ ਨੇ ਹੋਣੀ ਹੁਣ।
ਸਕਾਈ ਲਾਰਕ ਕੰਪਨੀ ਦੀਆਂ ਨੇ।
ਕਿਹੜੀ ਕੰਪਨੀ ਆ? ਕਿਹੜੀ ਕੰਪਨੀ ਸੀ ਯਾਰ?
ਕਿਹੜੀ?
ਉਹ ਲਾ- ਲਾਲ ਜੀ ਹੁੰਦੀ ਜਿਹੜੀ ਇੱਕ ਸਾਈਡ,
ਉਹ ਯਾਰ ਆ- ਆਹੋ, ਸਾਈਡ ਦੀਆਂ ਬੈਟਰੀਆਂ।
ਉਹ ਉਹ ਲਿਆਂਦੀ ਸੀਗੀ, ਉਹ ਚੱਲੀ ਨਹੀਂ ਉੱਧਰ।
ਆਪਾਂ ਸਾਈਡ ਦੀਆਂ ਤਰਾਈਆਂ ਨੇ ਬੈਟਰੀਆਂ।
ਉਹ ਜਿੰਨੀਆਂ ਦੇਸੀ ਚੱਲਦੀਆਂ ਨੇ
ਉਹ ਸਭ
ਨਹੀਂ,
ਉਨੀਆਂ ਅੱਗੇ ਦੀਆਂ।
ਬੇਕਾਰ ਕੰਪਨੀ ਹੈ ਸਾਈਡ, ਸਭ ਤੋਂ ਬੇਕਾਰ।
ਕਿਉਂ? ਮੈਂ ਮਹਿੰਗੀਆਂ ਦਿੱਤੀਆਂ ਉਹਨੇ ਬਾਣੀਆਂ ਨੇ।
ਇੱਕ ਸਾਈਡ ਐਮਰੋਨ, ਸਭ
ਹਾਂ।
ਹਾਂ, ਇਹ ਸਭ ਬੇਕਾਰ ਕੰਪਨੀਆਂ ਇਹ, ਇਹਦੇ ਚ ਡੁਪਲੀਕੇਟਿੰਗ ਬਹੁਤ ਆਉਂਦੀ ਹੈ ਬਾਈ।
ਬਕਵਾਸ ਕੰਪਨੀਆਂ ਨੇ।
ਅੱਛਾ।
ਤੂੰ ਕੀ ਲੱਭ ਲਿਆ ਹੁਣ?
ਮੈਂ ਇੱਕ ਸਾਈਡ ਹੀ ਮੰਗੀ ਸੀ ਉਹਦੇ ਕੋਲੋਂ।
ਉਹਨੇ ਚੱਕ ਕੇ ਲੈ
ਹਾਂ, ਉਹ ਆਂਦਾ ਤਰਵਾ
ਹਾਂ, ਕਹਿੰਦਾ ਇੱਕ ਸਾਈਡ ਤੇ, ਅਗਲਾ ਮੇਰੇ ਗਾਲੀ ਪੈ ਗਿਆ।
ਆਪਾਂ ਐਂ ਕਰਾਂਗੇ ਫਿਰ ਬਦ
ਆਹੋ
ਮੈਂ ਕਿਹਾ ਇੱਕ ਸਾਈਡ ਦੀਆਂ ਬੈਟਰੀਆਂ ਦਿਓ ਜੀ। ਕਹਿੰਦਾ ਮੈਂ ਤੇਰਾ ਵਰਗਾ ਫੁੱਦੂ ਬਣਾਉਂਦਾ ਇੱਕ ਸਾਈਡ।
ਲੈ ਤਾਂ ਦੁਕਾਨ ਵਾਲਾ ਸਿੱਧਾ ਹੋ ਗਿਆ ਸਾਨੂੰ।
ਸਹੀ ਗੱਲ ਆ।
ਲਈ ਯਾਰ, ਕੰਮ ਹੋ ਜਾਂਦਾ ਹੈ।
ਤੇਰਾ ਮਹਿੰਦਰਾ ਤੀਜੀ ਵਾਰ ਖੋਲਤਾ ਇਹਨਾਂ ਨੇ,
ਦੋ ਵਧੀਆ ਬੰਦੇ ਦਾ ਕੰਮ ਨਹੀਂ ਚੇਪਦਾ ਤੁਹਾਨੂੰ ਪਤਾ ਇਸ ਤੋਂ ਕਿਦੋਂ ਬੈਟਰੀ ਬੜੀ ਆ
ਤੀਜੀ ਵਾਰ ਖੋਲਤਾ ਮਹਿੰਦਰਾ, ਹਜੇ ਤੱਕ ਇਹਨਾਂ ਕੋਲ ਕੋਈ ਕੰਮ ਨਹੀਂ ਹੋਇਆ ਹੈਗਾ ਚੱਜ ਦਾ। ਪਤਾ ਨਹੀਂ ਇਹ ਕੀ ਕਰਦੇ ਰਹਿੰਦੇ ਨੇ, ਕੀ ਨਹੀਂ ਕਰਦੇ ਰਹਿੰਦੇ।
ਕੰਮ ਚੱਜ ਦਾ ਕੰਮ।
ਤੁਰਨ ਦਾ ਨਾਂ ਨਹੀਂ ਲੈਂਦੇ,
ਇਹ ਨਹੀਂ ਹੁੰਦੇ ਆ।
ਆਹ ਬੰਦਾ ਤਾਂ ਸੰਦੀ ਹੈ ਨਿਰਾ ਆਹ ਜਿਹੜਾ ਆਹਾ ਹਾ ਇਹ ਤੁਰਨ ਦਾ
ਤੁਰਨ ਦਾ ਤਾਂ ਨਾਂ ਲੈਂਦੀ ਨਹੀਂ ਹੈਗੀ।
ਕੈਮਰਾ ਕੈਮਰਾ ਗਲਤ ਕਮਾਤਾ ਸੀ।
ਨਾਂ ਹੀ ਨਹੀਂ ਲੈਂਦੇ ਇਹ। ਕੈਮਰਾ ਗਲਤ ਕਿਉਂ ਘੁਮਾਤਾ? ਕੈਮਰਾ ਸਹੀ ਘੁੰਮਿਆ।
ਹੂੰ।
ਆ ਇੱਥੇ ਪਤਾ ਨਹੀਂ ਇਹ ਕੀ ਲੱਭੀ ਜਾਂਦਾ ਇਹਦੇ ਵਿੱਚ ਜੇ।
ਰਾਤ ਤੇ ਮੇਰਾ ਗਲਾ ਖਰਾਬ ਹੋ ਗਿਆ ਯਾਰ, ਪਤਾ ਨਹੀਂ ਨਾ।
ਕਾਤੋਂ ਹੋਏ ਕੀ ਪੀ ਲਿਆ ਸੀ ਐਵੇਂ ਦਾ?
ਕੀ ਹੋ ਗਿਆ ਸੀ
ਰਾਤ ਰਾਤ ਮੇਰੇ ਨਾਲ ਬੇਈਮਾਨੀ ਕਰ ਗਿਆ।
ਨਹੀਂ ਬੇਈਮਾਨੀ ਆ, ਪੁੱਛ ਲਓ।
ਹੂੰ।
ਮੈਂ ਆਖਿਆ, ਮੈਂ ਪੁੱਛਿਆ ਨਹੀਂ, ਮੈਂ ਕਿਹਾ ਆਇਆ ਨਹੀਂ। ਆ ਬੈਠਾ,
ਕਿਹਨੂੰ?
ਮੈਨੂੰ ਨਹੀਂ ਪਤਾ।
ਆ ਬੈਠਾ, ਆ ਬੈਠਾ, ਦੋਵੇਂ ਬੈਠੇ।
ਨਹੀਂ, ਤੂੰ ਉਹਨੂੰ ਪੁੱਛ ਲਿਆ, ਤੂੰ ਮੈਨੂੰ ਫੋਨ ਕਿਉਂ ਨਹੀਂ ਲਾਇਆ ਬਈ?
ਹਾਂ,
ਨੰਬਰ ਹੀ ਤੁਹਾਡਾ ਪਤਾ ਨਹੀਂ ਬੰਦ ਹੈ ਉਹ ਪੁਰਾਣਾ।
ਘਰ ਨਹੀਂ ਉਹ ਘਰੇ ਛੱਤੀ ਗੇੜੇ ਮਾਰ ਲਏ ਤੂੰ, ਉਦੋਂ ਕਹਿ ਜਾਂਦਾ।
ਸ਼ਾਮ ਨੂੰ ਮੈਂ ਆਖਣਾ ਤਾਂ ਸੀ
ਹਾਂ, ਪੰਜ ਛੇ ਦਿਨ ਪਹਿਲਾਂ ਮੈਨੂੰ ਕਹਿ ਕੇ ਗਿਆ ਸੀ ਆਪਾਂ।
ਐਡਵਾਂਸ 'ਚ ਤੁਹਾਨੂੰ ਇੰਨੇ ਦਿਨ ਪਹਿਲਾਂ ਮੈਂ ਕਿਸੇ ਨੂੰ ਨਹੀਂ ਆਖਿਆ।
ਉਹ ਫਿਰ ਮੈਨੂੰ ਕੀ ਪਤਾ ਵੀ ਕਿੱਦਾਂ ਕਰੇਗਾ ਤੂੰ।
ਹੋ ਲੈ, ਤੈਨੂੰ ਪਤਾ ਨਹੀਂ ਸੈਣਾ ਰਾਤ ਗਈ ਇੰਨੀ।
ਅੱਛਾ, ਇਹ ਕਿਹੜਾ ਮੈਨੂੰ ਦੱਸ ਕੇ ਗਿਆ? ਪੁੱਛ ਲੈ ਜੇ ਕਿਸੇ ਦੇ ਮੂੰਹ ਚੋਂ ਇੱਕ
ਗਲ ਗਲਤੀ
ਉਹ ਆਪਾਂ ਤੇ
ਵੀ ਜ਼ਬਾਨ ਨਿਕਲੀ ਹੋਵੇ ਜੇ।
ਗਲਤੀ ਇਹਨਾਂ ਦੀ ਹੈ, ਗਲਤੀ ਗਲਤੀ ਇਹਨਾਂ ਦੀ ਹੈ।
ਟੂਲ ਕੀ ਮੈਂ ਪਲਾਸ ਮਾਰੂੰ।
ਇਹ ਲੈ ਕਿਉਂ ਦੱਸ ਜਾਂਦੇ ਬੰਦੇ ਨੂੰ।
ਆਹ ਜਾਣ ਲੱਗੇ ਦੱਸ ਜਾਂਦੇ ਮਾੜਾ ਜਿਹਾ। ਹਾਂ,
ਮੈਂ ਹੁਣ ਮੇਰਾ ਕਸੂਰ ਤਾਂ ਹੀ
ਮੈਂ ਟੂਲ ਬਣਾਉਣ ਗਿਆ ਸੀਗਾ, ਇਹ ਅੱਗੋਂ ਸਮਾਨ ਤਿਆਰ ਕਰੀ ਫਿਰਦਾ ਸੀਗਾ।
ਐਵੇਂ ਨਹੀਂ ਟੂਲ ਬਣਾਉਣ ਗਿਆ ਸੀ ਉੱਥੇ।
ਹੋਰ ਪੂਰਾ ਕੰਮ ਸੈੱਟ ਸੀ ਪਰ।
ਮਿੱਤਰੋ, ਇਹਨਾਂ ਦਾ ਪੈ ਗਿਆ ਰੌਲਾ। ਉਹ ਕਹਿੰਦਾ ਮੈਨੂੰ ਦੱਸਿਆ ਨਹੀਂ, ਉਹ ਕਹਿੰਦਾ ਮੈਂ ਦੱਸਿਆ ਪੰਜ ਛੇ ਦਿਨ ਪਹਿਲਾਂ, ਕਹਿੰਦਾ ਮੈਂ ਦੱਸਿਆ। ਇਹ ਬੰਦਾ ਹੁਣ ਮੌਕੇ ਦੀ ਮੌਕੇ ਦੱਸੇ, ਫਿਰ ਤਾਂ ਅਗਲਾ ਤਿਆਰੀ ਵੀ ਕਰੇ।
ਨਹੀਂ, ਪੰਜ ਦਿਨ
ਹਾਂ
ਉਹ ਨਹੀਂ ਨਹੀਂ,
ਹੈਂ, ਪੰਜ ਛੇ ਦਿਨ ਪਹਿਲਾਂ ਬੰਦਾ ਉਹ ਭੁੱਲ ਜਾਂਦਾ ਪੰਜ ਛੇ ਦਿਨ ਪਹਿਲਾਂ ਕੀ ਹੋਇਆ ਕੀ ਨਹੀਂ ਹੋਇਆ। ਚਲੋ ਕੋਈ ਨਹੀਂ, ਇਹਨਾਂ ਦੀ ਲੜਾਈ ਦੇਖਦੇ ਹਾਂ ਆਪਾਂ, ਅੱਗੇ ਜਾਰੀ ਆ ਹਜੇ ਚੰਗ।
ਓਏ ਇਹਨੂੰ ਕੀ ਕਰਦਾ?
ਉਹ ਕਿੱਥੇ ਉਹ ਇਹਨੂੰ
ਉਹ ਰਾੜ
ਓ
ਥੱਲੇ ਚੰਗੀ ਤਰ੍ਹਾਂ ਠੋਕ ਦਈਏ।
ਆ ਰਾੜ ਨੇ ਤਾਰਾਂ ਜੋੜ ਦੇਣੀਆਂ ਤੇਰੀਆਂ, ਪਰਾਂ ਕਰ ਲੈ ਇਹਨੂੰ ਚੱਕ ਕੇ।
ਨਹੀਂ, ਇਹ ਤਾਂ ਨਹੀਂ ਜੋੜਦਾ, ਇਹਨੂੰ ਚੰਗੀ ਤਰ੍ਹਾਂ ਠੋਕ ਦਈਏ ਅੰਦਰ।
ਹਾਂ ਹਾਂ, ਇੱਥੇ ਵੈਲਡਿੰਗ ਭਰ ਜਾਣੀ। ਉਹ ਠੋਕੀ ਨਾ ਉਹਨੂੰ, ਟਰਮੀਨਲ ਦੂਜਾ
ਕਿਉਂ?
ਨਾ ਨਾ, ਠੋਕੀ ਦਾ ਨਹੀਂ ਹੁੰਦਾ ਇਹ, ਬਸ ਇੰਨਾ ਹੀ ਬੜਾ ਇਹ।
ਉਹ
ਅੱਛਾ, ਓਕੇ ਜੀ।
ਹੋਰ ਠੋਕ ਕੇ ਤਾਂ ਬੈਟਰੀ ਡੈਡ ਹੁੰਦੀ ਆ।
ਇੱਧਰ ਆਉਣਾ, ਦੇਖਦੇ ਕੀ ਕਰਦੇ ਨੇ ਇਹ।
ਕਰੰਟ ਕਿਹੜਾ ਇਹਨਾਂ ਨੂੰ?
ਆਈ ਹੈ ਆ, ਜਾਗਾ ਹੀ ਜਾਗਾ ਹੀ ਬਣ ਗਿਆ।
ਓਏ ਬੱਲੇ,
ਚਲੀ ਸੀਗੀ।
ਉਹ ਇਹ ਤਾਂ ਲਾਈਟਾਂ ਚੱਲਦੀਆਂ ਯਾਰ।
ਤੂੰ ਤੂੰ ਪਾ ਕੀ ਪਿਆ ਉਹਨਾਂ ਤੇ?
ਲੈ
ਤਿੰਨ ਜਣੇ ਬੰਦੇ ਲੱਗੇ ਨੇ ਇੱਕ ਲਾਈਟ ਜਗਾਉਣ ਦੇ, ਦੋ ਜਣਿਆਂ ਨੇ ਤਾਂ ਤਾਰ ਹੀ ਫੜੀ ਆ।
ਬਸ
ਉਹ
ਮੈਂ ਬੈਟਰੀ ਦਾ ਬਕਸਾ ਫੜ ਕੇ ਰੱਖਿਆ।
ਨਾ ਸੋ ਕਾਲਾ ਅਰਥ ਆ, ਦੂਜੀਆਂ ਦੋਵੇਂ ਹਾਂ ਵਾ।
ਆ ਆ ਪੁਆਇੰਟ ਵਾਲਾ ਹੀ ਆ, ਸੁਣ ਲੈ,
ਬਸ
ਮੈਂ ਲਾਈਟ ਮਾਰੂ ਮੱਥੇ ਤੇ।
ਤੈਨੂੰ ਪਤਾ ਨਹੀਂ ਹੈਗਾ।
ਜਦੋਂ ਤੇਰਾ ਮੱਥਾ ਪਟਿਆ ਫਿਰ ਪਤਾ ਲੱਗਣਾ ਤੈਨੂੰ।
ਇੱਕ ਵਾਰੀ ਮੜੀਆਂ ਚੱਲ ਕਰ ਲੈ, ਬਾਅਦ ਚ ਉੱਥੇ ਜਾ ਕੇ ਤਾਂ ਉਹਦੇ ਨਾਲ ਦੀਆਂ ਲਾਈਟਾਂ ਲਾਵਾਂਗੇ ਆਪਾਂ।
ਹੋਰ ਇਹਦੇ ਨਾਲ ਦੀ ਨਾਲ ਨਾਲ ਤੇ ਬਿਜਲੀ ਘੱਟ ਖਾਣਗੇ।
ਨੋ ਬੇਬੀ ਨੋ, ਵਾਈਟ ਚਾਨਣ, ਉਹ ਯੈਲੋ ਚਾਨਣ।
ਪਤਾ ਕੀ ਆ, ਜਿਵੇਂ ਮੰਨ ਕੇ ਚੱਲ ਰੋਟੀ ਰਾਟ ਓਏ ਨਹੀਂ, ਰੋਟੀ ਰਾਟੀ ਖਾਣੀ ਹੋਵੇ ਨਾ, ਬੰਦਾ ਜਗਾ ਲੈਂਦਾ ਹੁੰਦਾ ਦਸ ਮਿੰਟ।
ਹਾਂ ਓਏ, ਉਹ ਤਾਂ ਮੈਂ ਛਤਰੀ ਚ ਲਾਉਂਗਾ ਦੂਜੀਆਂ ਚਿੱਟੀਆਂ ਲਾਈਟਾਂ।
ਉਹ ਨਹੀਂ, ਉਹ ਆਹ ਲਾਈਟਾਂ ਤੋਂ ਇਹਦੇ ਚ ਕਾਤੋਂ ਪਾਤੀਆਂ?
ਲੈ ਡਰਮ।
ਉਹ ਨੇੜੇ ਥਾਂ ਹੈ ਨਹੀਂ ਸੀ ਹੋਰ ਉਧਰ।
ਉਹ ਖਰਾਬ ਨੇ ਇਹਦੇ ਟੂਪਾਂ ਖਰਾਬ ਨੇ ਇਹਦੇ,
ਓਹੋ, ਨੇੜੇ ਥਾਂ ਹੈ ਨਹੀਂ ਸੀ ਹੋਰ, ਮੈਂ ਚੱਲ ਇੱਥੇ ਰੱਖ ਦਿੰਦਾ।
ਟੂਪਾਂ ਖਰਾਬ ਨੇ ਉਹਦੀ। ਵੇਖ, ਮੈਂ ਕਰੰਟ ਚੈੱਕ ਕੀਤਾ ਸੀ ਬੈਟਰੀ ਦਾ। ਤਾਂ ਚਾਹ
ਲੈ ਅਗਲੀ ਲਾਈਟ ਦਾ
ਵਾਹਿਗੁਰੂ ਜੀ ਦਾ ਲੰਗਰ ਵਰਤਾਨਾ, ਬਸ ਕਰ।
ਲੰਗਰ ਇੱਧਰ ਹੀ ਫੜਾ।
ਆ ਫੜੀ ਬਈ ਫੋਰਮੈਨ,
ਵਾਹਿਗੁਰੂ ਚਾਹ
ਚਾਹ ਚਾਹ ਯਾਰ।
ਚਾਹ ਛਕ
ਅਗਲੀ ਲਾਈਟ ਦਾ ਸੀਸਾ ਮਿਲਿਆ ਨਹੀਂ ਉਹਦਾ?
ਕਟਵਾਉਣਾ ਪਊਗਾ।
ਲੈ।
ਆਹੋ, ਜਾਓ ਪਾਤੜਾਂ ਲੈ ਕੇ ਕਟਵਾਉਣ ਵਾਸਤੇ।
ਉਹ ਭੈਣ ਦੀ ਟੱਕਣੀ ਘੱਟ ਖੁੱਲ ਗਈ।
ਉਹ ਤੂੰ ਹੱਥ ਤੇ ਨਾ ਡੋਲਦੀ।
ਉਹ ਰਹਿਣ ਦੇ, ਆਪਾਂ ਤਾਂ ਉਹ ਕਰਾਂਗੇ, ਕੀ ਕਹਿੰਦੇ ਹੁੰਦੇ ਨੂੰ,
ਲੈ ਓਏ ਭੈਣ ਛੱਡ।
ਆਹ ਕਰਤਾ ਕੰਮ ਉਹੀ,
ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ,
ਓਏ ਹੋਏ ਹੋਏ ਹੋਏ, ਫੜੋ ਜੀ ਫੜ।
ਕਰਤਾ ਕੰਮ ਉਹੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਲਾਈਟਾਂ ਹੀ ਐਲ ਈ ਡੀ ਲਾ ਦਾਂਗੇ ਅੱਗੇ ਯਾਰ।
ਹੋਰ ਯਾਰ, ਤੁਸੀਂ ਤਾਂ ਉਵੇਂ ਹੀ ਟੱਕਰਾਂ ਮਾਰਨ ਦੇ, ਪਤਾ ਨਹੀਂ ਕੀ।
ਓਏ ਤੂੰ ਤੇ ਦੁਬਾਰਾ ਕਿਹਾ ਨਾ ਯਾਰ, ਲਾਈਟਾਂ ਐਲਈਡੀ ਲਾਉਣੀ ਆ ਤਾਂ ਪੈ ਪੈ ਫਿਰ ਤੇਰੇ ਮੈਂ ਦੇਖੀ।
ਬਸ
ਇੱਕ ਤੇ ਬੈਟਰੀ ਘੱਟ ਖਾਊ,
ਆ ਫੜ
ਤੂੰ ਨਵੀਂ ਕਿਉਂ ਤਰਾਈ ਆ?
ਇੱਕ ਸੀਜ਼ਨ ਵੱਧ ਚ ਇੱਕ ਸੀਜ਼ਨ ਵੱਧ ਚੱਲੂ ਬੈਟਰੀ।
ਅਸੀਂ ਅਸੀਂ ਬੈਟਰੀ,
ਓਏ ਇਹਦਾ ਕੰਮ ਕਰ
ਹੈਂ,
ਪੰਜ
ਲੋ, ਇਹਨੂੰ ਹਜੇ ਤੂੰ ਕਿੱਥੇ ਲਾਉਣੇ ਆ ਭੈਣ ਦਾ, ਹਜੇ ਕਿੰਨੇ ਕੰਮ ਆ, ਡੈਕ ਫਿੱਟ ਕਰਨਾ ਹਜੇ।
ਉਹ ਤੂੰ ਵੀ ਰਹਿ ਗਿਆ, ਮੈਂ ਭੁੱਲ ਗਈ। ਉਹ ਡੈਕ ਨੂੰ ਕੀ ਕੀ ਕਰਨਾ ਯਾਰ, ਮੈਨੂੰ ਤੇਰੀ ਨਹੀਂ ਸਮਝ।
ਡੈਕ ਨੂੰ ਇਹ ਤਾਂ ਡੈਕ ਕਿੰਨੇ ਸੁਣਨਾ, ਸੀਟ
ਹੋਰ
ਚਾਹ ਪਾ ਦੇ ਯਾਰ ਭੋਰਾ।
ਸੀਟੀਆਂ ਸੁਣੇ ਹੋਏ ਇਹਦੀਆਂ। ਲੈ
ਮੈਂ ਤਾਂ ਹੈੱਡਫੋਨ ਹੀ ਲਿਆਉਂਗਾ
ਲੈ ਆ
ਬਸ ਬਸ ਉਹ ਬਸ
ਨਵੇਂ।
ਲੈ।
ਅੰਨੇ ਵੱਤ ਨਹੀਂ ਜਾਂਦਾ ਕਾਲਾ ਕੱਟਾ।
ਬਸ।
ਉਹ ਰੋਟੀਆਂ ਵਾਸਤੇ ਆਂਦਾ ਤਾਂ ਹੈ ਸੀ ਬਿੱਟੂ ਯਾਰ, ਬਿੱਟੂ
ਕੌਣ ਬਿੱਟੂ ਪੈਂਤੀ ਹਜ਼ਾਰ ਮੰਗਦਾ।
ਆ ਫੜੀ ਗਲਾਸ, ਓਏ ਆਪਣੀ ਗਲਾਸ ਫੜੀ।
ਪੈਂਤੀ ਹਜ਼ਾਰ। ਉਹਨੂੰ ਆਖੇ ਰੋਟੀਆਂ ਪਕਾਣੀਆਂ, ਰੀਪਰ ਨਹੀਂ ਚਲਾਉਣਾ।
ਮੈਂ ਤਾਂ ਆਪ ਕਿਹਾ, ਮੈਂ ਅਠਾਈ ਅਠਾਈ ਚ ਤਾਂ ਭੈਣ ਦਾ ਸੰਤੂ ਆ ਤੇ
ਸੰਤੂ ਦੇ
ਸੰਤੂ ਕਹਿੰਦਾ ਮੈਂ ਤੀਹ ਤੀਹ ਚ ਕੀਤੀ ਇਹ ਗੱਲ
ਤੂੰ ਪ- ਤੂੰ ਤੀਹ ਹਜ਼ਾਰ ਤੂੰ ਮੰਗ ਲਾ।
ਲਓ ਜੀ, ਸੰਤੂ ਖਿੱਲੋ ਫਿਰ
ਹੈ ਬਈ।
ਐਂ ਕਹਿਣ ਦਾ ਕੀ ਆ, ਤੀਹ ਤੀਹ ਚ ਕੀ ਮੈਂ ਪੈਣਾ ਤਾਂ ਮਹਿੰਗਾ ਹੀ ਆ, ਰੋਜ਼ ਦੀ ਦਾਰੂ ਆ, ਕਿਲੋ ਭੁੱਕੀ ਆ,
ਐ ਨਾ ਵੀ ਉਧਰ ਉਹ ਗੱਲ ਬਣ ਗਈ ਹੋਣੀ ਉਧਰ। ਕਿਹੜਾ? ਹਾਂ, ਭੁੱਕੀ ਤਾਂ ਚਾਹੀਦੀ ਚਾਹੀਦੀ।
ਗੱਲ ਕਿੱਥੇ ਜਾਣੀ ਆ?
ਲੈ ਜਾਓ ਸੰਤ ਨੂੰ।
ਤੁਹਾਨੂੰ ਭੈਣ ਸੈਂਟਰ ਹੀ ਲੱਭਾ, ਕੋਈ ਹੋਰ ਬੰਦਾ ਹੀ ਨਹੀਂ ਲੱਭਾ।
ਤੁਹਾਨੂੰ ਆਖਿਆ ਨਾ ਨਾ ਆਖਿਆ ਸੀ ਮੇਰੇ ਨਾਲ ਗੱਲ ਕਰ ਲਓ ਨਾ।
ਤੇ ਤੂੰ ਹੁਣ ਕਰ ਲੈ ਗੱਲ, ਉਹਨੂੰ ਮੁੜ ਕਰ ਗੱਲ ਕਰ ਤੂੰ ਹੁਣ ਗੇੜਿਆਂ ਦੀ।
ਕੀ ਹੁਣ ਤੇ ਮੈਂ ਗੱਲ
ਬਹੁਤ ਬਲੌਗਾਂ ਦੇ ਵਿੱਚ ਨਾ ਮਾੜਾ ਬੋਲੋ ਅਗਲੇ ਨੂੰ, ਉਹਦੇ ਤੱਕ ਵੀਡੀਓ ਪਹੁੰਚ ਸਕਦੀ ਹੈ।
ਉਹ ਕੱਟ ਦੀ ਵੀ
ਹਾਂ
ਇੱਕ ਟੀ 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 ਲਾ ਦਾਂਗੇ ਆਪਾਂ।
ਕਿਧਰੇ ਭੈਣ ਦੀ ਆ ਸੀਜ਼ਨ ਚ ਆ, ਸੀਜ਼ਨ ਚ ਹੀ ਦੇਖ ਲੈ ਵਲੋਗ।
ਹਾਂ ਕਿਤੇ
ਬਾਪੂ ਆ ਦੇਖ ਮੈਂ ਚੱਲਾਂ ਵਾਂ।
ਨਹੀਂ, ਇਹ ਗੱਲ ਹੈ ਬੰਦੇ ਵਾਲੀ, ਕੋਈ ਗੱਲ ਹੈ ਬੰਦੇ ਵਾਲੀ। ਮੈਂ ਚੱਲਿਆ।
ਯਾਰ ਇਹਦੀ ਲਾਈਟ ਬੜੀ ਹੋ ਗਈ ਨਾ, ਦੇਖਿਆ ਥੱਲੇ ਲਾਈਟ,
ਪੂਰੀ ਵੀਡੀਓ ਪਈ ਉਹਨੇ ਆਖਣਾ
ਥੱਲੇ ਬਹਿ ਕੇ ਦੇਖ ਆ ਲਾਈਟ ਦਾ ਥੋੜਿਆਂ ਜਿਹਾ ਲਾਈਟ ਬਹੁਤ ਹੋ ਗਈ ਇਹਦੀ, ਮੈਂ ਕਿਹਾ ਹਨਾ।
ਕੀ ਚੱਕਰ ਬਣਿਆ ਜੀ। ਹਾਂ ਇਹ ਹੁਣ ਇਹ ਜਿੱਥੇ ਕੋ ਮੋਟਾ ਜਿਹਾ
ਉਹ ਉਹ ਤੁਰ ਕੇ ਜਾਂਦੇ ਯਾਰ ਵਿਚਾਰੇ, ਹੈਂ
ਨੀਲਾ ਹਾਈ ਬੀਮ ਹੈ ਇਹਦਾ, ਉਹ ਲੋ। ਸਾਈਕਲ ਬਣਾਉਣਾ ਹੋਵੇ ਸੰਪਰਕ ਕਰੋ।
ਕੱਟ ਹੁੰਦਾ ਮੇਰੇ ਨਾਲ।
ਕਰਦੇ ਇਹਨੂੰ ਸੈੱਟ ਵਿੱਚ ਪਾ ਕੇ ਪਿੱਛੇ ਵਾਸਲਾਂ ਵੁਸਲਾਂ।
ਇਹਦੀ ਬੈਟਰੀ ਦੇ ਤਾਰਾਂ ਲਾ ਕੇ ਨਾ ਫੇਰ ਕਰੀ ਵੈਲਡਿੰਗ।
ਹਾਂ, ਟੈਂਕੀ ਟੈਂਕੀ ਦਾ ਪੈਟਰੋਲ ਕੱਢ ਲਈ ਸਾਰੇ ਇਹਦਾ।
ਹਾਂ ਨਹੀਂ ਤਾਂ ਬੈਟਰੀ ਚੁੱਕੀ ਇਹ ਕਿਵੇਂ ਲੱਗੂਗਾ ਜੁਗਾੜ ਯਾਰ, ਮੈਨੂੰ ਤਾਂ ਦਿਮਾਗ 'ਚ
ਉਹ ਚੌੜ ਨਾ ਕਰੋ, ਉਹਨੂੰ ਕੰਮ ਕਰਨ ਦੋ। ਉਹ ਟੈਂਕੀ ਚੋਂ ਪੈਟਰੋਲ ਕੱਢ ਲਈ ਕਰੇ ਕੁਛ ਤੇ ਕਰੇ ਕੁਛ।
ਕਿਵੇਂ ਲੱਗੂਗਾ ਜੁਗਾੜ ਇਹਦਾ?
ਉਹ ਬ੍ਰੇਕ ਖੋਲਣੀ ਪਊਗੀ ਤੈਨੂੰ ਪਹਿਲਾਂ
ਜਿਹੜੇ ਮਰਜ਼ੀ
ਕਿਹੜੀ
ਆ
ਅੰਦਰ ਦੇ ਅੰਦਰਲੇ ਥੱਲੇ
ਬ੍ਰੇਕ?
ਤੇਰੇ ਪੈਰਾਂ ਕੋਲ ਨਹੀਂ ਬੱਤੀ ਪਈ ਓਏ, ਆ
ਨਹੀਂ
ਹੇਠਲੇ ਪਾਸੇ ਦੇ।
ਤੇਰੇ ਪੈਰਾਂ ਕੋਲ ਬੱਤੀ ਪਈ, ਇਹਨੂੰ ਥੱਲੇ ਹੁੰਦੀ ਧਰ ਕੇ ਤੇ ਵਿੱਚ ਨਟਕਾ ਦੇ।
ਇਹਨੂੰ ਖੋਲ ਲਾ ਹਨ।
ਹਾਂ ਜਿਹੜੀ ਬੱਤੀ ਹੈਂ ਹੋਰ।
ਗੱਲ ਸਾਹ ਕਰਨੇ ਇਹਦੇ ਚ
ਵੱਡਾ ਇਹ ਕਾਲੇ ਦਾ ਚੇਲਾ, ਹਿਸਾਬ ਚ ਇਹਦੇ ਕੁਛ ਹੋਣ ਨਹੀਂ ਦਿਆ।
ਫਾੜ ਜਾ ਕੁੜੀ ਆ ਕਾਲੇ ਕਾਲੇ ਵਿਚਾਰੇ ਨੂੰ।
ਏਦਾਂ ਕਰਕੇ।
ਆ ਰਹੇ ਹਾਂ ਜੀ ਆਪਾਂ ਸੀਟ ਲਾਉਣ ਵਾਸਤੇ ਜੁਗਾੜ। ਉਹਦੀ ਸੀਟ ਲਾਉਣੀ ਆਪਾਂ ਉਹ ਮਹਿੰਦਰੇ ਤੇ, ਉੱਤੇ ਲਾਉਣੀ ਆ ਸੀਟ। ਤੇ ਤੁਹਾਨੂੰ ਦੱਸਦੇ ਹਾਂ ਕੀ ਕੁਛ ਕਿਵੇਂ ਕਿਵੇਂ ਕੀਤਾ।